ਲਓ ਵੀ ਸੀਟੀ ਮਾਰਦੀ ਪਰਮਜੀਤ ਨੇ, ਖਾੜਾ ਕਰ ਲਓ
ਪਰਮਜੀਤ ਨੇ
ਉਹ ਗੱਬਰ ਦੀ
ਚੌੜਾ।
ਆਇਆ ਤੇ ਰਾਜੂ
ਗਾਰੰਟੀ ਹੈ।
ਹਾਂਜੀ।
ਹਲੋ, ਹਾਂਜੀ ਰਾਜੂ, ਉਹ ਗੱਬਰ ਦੀ ਗਾਰੰਟੀ ਹੈ ਬਈ।
ਫੁੱਲ ਫੁੱਲ।
ਸਾਡੀ ਕੋਈ ਗਾਰੰਟੀ ਹੈਗੀ?
ਵੀਰੇ, ਚਾਰ ਚੌਥੀ ਮਹੀਨੇ ਪੱਠ ਲੱਗਣ ਵਾਲੀ, ਪੱਠ ਨੂੰ ਚੌਥਾ ਮਹੀਨਾ।
ਸਾਡੀ ਵੀ ਗਾਰੰਟੀ ਕੋਈ ਨਹੀਂ।
ਠੀਕ ਹੈ ਜੀ।
ਤੇਰੀ ਹਾਂ, ਸਾਡੀ ਤੇਰੀ ਗਾਰੰਟੀ ਹੋਣੀ ਚਾਹੀਦੀ ਹੈ,
ਕਹਿੰਦਾ ਛਡਾ ਲਿਆ ਕਰ, ਦੁਨੀਆ ਜੁੱਤੀਆਂ ਮਾਰੂਗੀ ਆਪਣੇ।
ਮੈਂ ਗਾਰੰਟੀ ਮੈਂ ਕਹਿੰਦਾ
ਸਾਡੀ ਗਾਰੰਟੀ ਨਹੀਂ ਹੈਗੀ।
ਸਾਡੀ ਕੋਈ ਗਾਰੰਟੀ ਨਹੀਂ ਗੱਬਣ ਵੰਡਰ ਦੀ, ਸੌਦਾ ਕਰਾਏ ਪਰਾਂ ਨੂੰ ਭੱਜਾਂਗੇ ਇਸ ਤਾਂ।
ਮੇਰੀ ਗਾਰੰਟੀ।
ਠੀਕ ਹੈ ਜੀ।
ਤੇਰੀ ਬੱਕਰੀ ਵੇਚ ਦਿੰਦੇ ਹਾਂ, ਤੇਰੀ ਗਾਰੰਟੀ ਹੋਊ।
ਕੈ ਰੁਪਏ ਵੱਟਣੇ ਨੇ, ਤੂੰ ਗਾਰੰਟੀ ਦੇ ਬਈ, ਅਸੀਂ ਨੀ ਦਿੰਦੇ।
ਦੇਖੀ ਪਰਮਜੀਤ ਪੁੱਤ।
ਪਸੰਦ ਅਗਲੇ ਦੇ ਆਵੇ ਨਾ ਆਵੇ, ਲਓ ਨਾ ਲਓ, ਸਾਨੂੰ ਇਹਨਾਂ ਕੱਢਦਾ ਫਿਰ ਗਾਲਾਂ ਆਪਾਂ
ਚੱਲ ਵੀ।
ਠੀਕ ਹੈ ਜੀ।
ਪੈਂਡਾ ਛਡਾਉਂਦੇ ਫਿਰਦੇ ਆ। ਕੋਈ ਫਰਕ ਨਹੀਂ ਜੀ, ਗੱਬਣਾ ਹੋ ਕੇ ਚੱਕ ਜਾਂਦੀਆਂ ਨੇ,
ਉਹ ਟੋਕਰ ਵੀਰੇ।
ਲਓ
ਬਾਕੀ
ਹਾਂ, ਕੋਈ ਫਰਕ ਨਹੀਂ
ਆਹ ਬੱਕਰੀ ਆ ਬਾਈ,
ਮੈਂ ਪਾਸ ਕਰ ਲਾਣਾ। ਆ ਜਾ ਤੂੰ ਵੀ ਕਰ ਲਈ।
ਭਾਈ, ਰਾਜੂ ਪਾਸ ਕਰ।
ਆ ਜਿਹੜਾ ਉਹਨਾਂ ਨੇ ਆਪਾਂ ਨੂੰ 500 ਦਿੱਤਾ ਆ, ਜੇਬ ਚ ਪਾ ਲੈ ਸਾਂਭ ਕੇ, ਦਲੇ ਦੀਜੇ ਚ ਕਿਤੇ ਦਿੱਤੇ ਪਤਾ 500 ਹੀ ਆਹੀ ਵੱਟੇ ਤੜਕੇ ਦੇ।
ਪਾਸਿੰਗ ਹੋ ਰਹੀ ਹੈ ਜੀ ਬੱਕਰੀ।
ਐਂ ਬੁੱਢੇ ਚ ਪਾਉਣਾ ਵੀ।
ਉਹ ਕੋਈ ਨਾ, ਰੱਬ ਹੋਰ ਭਲੀ ਕਰੂ।
ਆ ਜਾ ਵੀਰੇ ਲਵੇ ਆ ਜਾ। ਇਹ ਦੇਖ ਚੇਪੂਆ ਕੱਢ ਕੇ ਮਾੜਾ ਜਾ, ਹੁਣ ਤਾਂ ਗੱਬਣ ਬੱਕਰੀ ਦਾ ਆ ਦੇਖ, ਕੱਢਣ ਨਹੀਂ ਦਿੰਦਾ ਉਹਨਾਂ ਕੋਈ ਹੈ ਗੱਬਣ, ਫੇਰ ਚੇਪੂਆ ਤਾਂ ਊਂ ਬਣਦਾ ਨਹੀਂ।
ਦੇਖੋ ਬਾਈ,
ਇਹ ਆ ਦੇਖ,
ਦੇਖੋ ਬਾਈ ਜੀ, ਇਹ ਦੂਆ ਹੋ ਗਿਆ।
ਇਹ ਤੋਂ ਕਿਸੇ ਮੇਮਨੇ ਦਾ ਮੂੰਹ ਮਾਰਿਆ ਹੈ, ਚੇਪਾ ਹੈ ਨਹੀਂ ਮੇਮਨੇ ਥੱਲੇ ਦੀ ਗੱਡੀ 'ਚ ਮੂੰਹ ਮਾਰ ਜਾਂਦੇ ਨੇ।
ਰਾਜੂ ਦਿੜ੍ਹਬੇ ਵਾਲਾ ਸੌਦੇ ਕਰਾਉਂਦਾ ਬਾਈ ਆਪਣਾ, ਬਹੁਤ ਵਧੀਆ ਸੌਦੇ ਕਰਾਉਂਦਾ ਜੀ।
ਯਾਰ ਵੀਰੇ, ਗਾਰੰਟੀ ਥਾਂ ਦੀ ਗਾਰੰਟੀ ਵੀਰੇ, ਹੋਰ ਕਿਹੜੀਆਂ ਗੱਲਾਂ ਕਰਦੇ ਵੀਡੀਓ 'ਚ? ਗੱਲ ਕਿਹੜੀ ਕਰਤੀ ਆਪਾਂ ਕਹਿੰਦੇ
ਟੌਂਗਵਾਲ ਦੀ ਮੰਡੀ ਆ ਬਾਈ ਜੀ।
ਗੱਬਣ ਹੈ ਪੱਕੀ ਜੀ।
ਵੀਰੇ, ਮਹੀਨਾ ਦਾ ਸਵਾ ਮਹੀਨਾ ਲਊ।
ਵੀਡੀਓ ਸ਼ੇਅਰ ਕਰ
ਦੰਦ ਦੇਖ ਮਿੱਠੂ, ਇਹ ਤਾਂ ਸਹੀ।
ਦੇਖ ਲੈ ਜੀ, ਦੇਖ ਲੈ, ਦਿਖਾ ਦੇ ਬਾਈ ਨੂੰ।
ਉਹ ਦੁਬਾਰਾ
ਜੀਵੀ ਨੇ YouTube channel. ਧੰਨਵਾਦ
ਬਾਬਾ ਦੁਬਾਰੇ ਦੇਖ ਲੈ, ਕਿਹੜਾ ਲੈਣ ਜਾਣਾ ਕੁਛ।
ਸਾਰੇ ਭਰਾਵਾਂ ਨੂੰ ਵੀਡੀਓ ਲਾਈਕ
ਸੱਤ ਵਾਰੀ ਦੇਖ, ਪਸੰਦ ਆਈ ਲਈ ਨਹੀਂ ਲਈ ਨਾ।
ਹਾਂ,
ਆ ਦੇਖੋ ਜੀ, ਆ ਦੇਖ ਬਾਈ, ਪੂਰੀ ਅੱਠ ਹੈ।
ਹਾਂ, ਪੂਰੀ ਜਵਾਨੀ ਚ ਹੈ, ਪੂਰੀ ਜਵਾਨੀ ਚ।
ਹਾਂ,
ਰੱਖੀ ਵੀ ਪੂਰੀ ਹੈ ਬਾਈ, ਇਹ ਗੱਲ ਹੈ ਬਾਈ।
ਐਸੇ ਭੂਖ ਤੋਂ ਭਰੀ ਹੈ, ਐ ਭੂਖ ਤੋਂ ਭਰੀ,
ਇਹ ਹੋਰ ਬੱਕਰਾ ਕਾਲਾ ਆਪਣੇ ਘਰੇ ਵੱਡਾ।
ਇਦੋਂ ਬੜਾ ਹੈ।
ਹਾਂ, ਉਹ ਤੋਂ ਭਰੀ ਆ।
ਅੱਛਾ,
ਇੱਕ ਇਹ ਪੱਠ, ਇੱਕ ਆਹ ਪੱਠ, ਦੋਨੇ ਭਰੀਆਂ ਹੋਈਆਂ ਆ। ਹੁਣ ਤੋਂ ਦੋ ਮਹੀਨੇ ਭਰੀ ਆ।
ਸਹੀ ਪੈਸੇ ਮੰਗੀ ਜੇ ਵੇਚਣੇ, ਪਕਾਈ ਨਾ ਕਰੀ, ਨਹੀਂ ਹੁਣ ਭੱਜ ਵੀ ਜਾਵਾਂਗੇ।
ਠੀਕ ਹੈ ਕੋਈ।
ਪਹਿਲਾ ਸੌਦਾ ਤੇਰਾ ਕਰਾਉਣਾ ਕੀ ਕਰਾਤਾ।
ਡਾਕਟਰ ਨੇ ਸੀਟੀ ਮਾਰਦੀ।
ਸੀਟੀ ਮਾਰ, ਸੀਟੀ
ਲਓ ਬਾਈ ਪਰਮਜੀਤ ਨੇ ਸਿੱਧੀ ਮਾਰਤੀ।
ਉਹ ਮੇਰੇ ਬੱਕਰੀ ਇਹ
ਬੁਲਾਇਆ ਅਸੀਂ ਨੇ ਅੱਜ ਸਪੈਸ਼ਲ ਵੀ ਚੱਲ ਤੈਨੂੰ ਹੱਥ ਨੇ 100-100 ਦੇ ਦਾਂਗੇ ਯਾਰ, ਅਸੀਂ ਆਪਦੇ ਪੱਲਿਓਂ ਦੇ ਦਾਂਗੇ।
ਪੱਠ ਨੂੰ ਘਾੜੇ ਚ ਵੀ ਹੈ ਨਹੀਂ,
ਹੁੰਦਾ ਹੀ ਹੈ।
ਚੱਲ ਕੁਛ ਨਹੀਂ ਹੁੰਦਾ।
ਨਹੀਂ ਰਾਜੂ ਪੱਠ ਘਾੜ ਮਗਾ ਪੱਠ ਇਹ ਚ ਵੀ ਕੋਈ ਨਹੀਂ।
ਹੈਂ? ਹਾਂ, ਕੈ ਰੁਪਈਆਂ ਦੀ ਹੈ?
ਚੱਲ 25 ਵੇ ਲੈ ਜਾ।
ਹੈਂ?
25 ਦੀ।
2 ਮਿੰਟ ਖੜ ਜਾ। ਹੈਲੋ,
ਲਓ ਜੀ।
ਹਾਂ ਜੀ, ਹਾਂ ਬਸ ਭਾਈ ਮਨਜ਼ੂਰ ਹੈ। ਜੇ ਮਹਿੰਗੀ ਆ ਬੱਕਰੀ ਛੱਡਦੀ,
ਇਹ ਹੋ ਕੁਝ ਕਹਾਂ ਇਹ
ਤੂੰ ਨਾ ਕਹੀਂ ਸਾਡੇ ਗੈਲ ਨਾ ਲੱਗੀ। ਸਾਡਾ ਕੀ ਇਸ ਤਾਂ ਮਸਤ ਮਲੰਗਾ ਸਿਰੇ ਦੇ।
ਜਮਾ
ਹੈਲੋ।
ਤੇਰੇ ਪਸੰਦ ਆ ਤਾਂ ਨਹੀਂ, ਨਹੀਂ ਲਈ ਨਾ।
ਠੀਕ ਹੈ ਜੀ।
ਕੋਈ ਇਹ ਮੇਰਾ ਮਿੱਤਰ ਨਹੀਂ, ਕੋਈ ਯਾਰ ਨਹੀਂ, ਮੰਡੀ ਮੰਡੀ ਦਾ ਯਾਰ ਹੈ।
ਹਾਂ, ਬਸ ਆ ਵੀਰੇ, ਆ ਫੜ।
ਮੈਂ ਇਹਦਾ ਘਰ ਨਹੀਂ ਜਾਣਦਾ, ਬਾਹਰ ਨਹੀਂ ਜਾਣਦਾ, ਮੰਡੀ 'ਚ ਇਹਨਾਂ ਨੂੰ ਜਾਣਦਾ ਨਾ ਮੈਂ ਕਦੇ ਅੱਜ ਤਾਈਂ।
ਹਾਂ, ਇਹ ਵੀ ਕੋਈ ਚੱਕਰ ਨਹੀਂ। ਹਾਂ,
ਆ ਦੇਖੀ, ਆ ਸਾਡੇ ਰਿਜ਼ਕ ਰੋਟੀ ਦੀਆਂ ਮਿੰਗਣਾਂ ਨੇ, ਮੇਰੇ ਲਈ ਵੀ ਰੱਖੀਆਂ ਹੋਈਆਂ ਨੇ 25 30। ਮੈਂ ਕਦੇ ਕਿਸੇ ਨਾਲ ਮਿਲ ਕੇ ਸੌਦਾ ਨਹੀਂ ਕਰੂੰ।
ਨਹੀਂ ਸਹੀ ਗੱਲ ਆ, ਹਾਂ।
ਖੁੱਲੇ ਬਾਜ਼ਾਰ 'ਚ ਖੁੱਲੇ ਦਿਲ ਨਾਲ ਸੌਦਾ ਕਰਕੇ 500 ਇਹ ਤੇ ਲੈਣਾ, 500 ਤੇਥੋਂ ਲੈਣਾ, ਲੈਣਾ ਵੀ ਘੱਟ ਨਹੀਂ, ਕਹਿ ਕੇ ਲੈਣਾ। ਇਹ ਨਹੀਂ ਹੈਗਾ ਵੀ ਤੇਰੀ ਬੱਕਰੀ ਵੇਚਦਾ ਮੈਂ 20 ਦੀ ਕਹਿ ਦੇ, 20 ਦੀ ਵੇਚਦੇ, 25 ਦੀ ਕਰਕੇ ਵੇਚਦੇ, ਰਾਜੂ 5 ਤੂੰ ਖਾ ਜੀ। ਉਹ ਰਾਜੂ ਹੋਰੀ ਨਹੀਂ ਹੈਗੇ।
ਨਾ ਨਾ ਇਹ ਕੰਮ ਕਰਨਾ ਬਾਈ ਨਾ।
ਥੋੜੇ ਜਿਹਾ ਸਟਾਜ ਤੋਂ ਬੋਲਿਆ ਨਹੀਂ ਜਾਂਦਾ, ਤਾਂ ਵਿਚਾਰਾ ਮੇਰੇ ਨਾਲ ਰਹਿੰਦਾ। ਮੈਂ ਬੋਲ ਬੋਲ ਕੇ ਜੰਗ ਜਿੱਤ ਲੈਣਾ ਭਾਈ।
ਹਾਂ।
ਵੀ ਮਨਜ਼ੂਰ ਹੈ ਤਾਂ ਲਿਜਾਇਓ, ਜੇ ਨਹੀਂ ਮਨਜ਼ੂਰ ਬੱਕਰੀ ਅਗਲੇ ਦੇ ਘਰੇ। ਬੱਕਰੀ ਜਮਾ ਸਾਫ਼ ਹੈ ਸਾਰੇ ਪਾਸਿਓਂ, ਠੀਕ ਹੈ? ਦਿਓ ਪੈਸੇ।
ਲਓ ਜੀ ਪੈਸੇ।
ਤੇਰੀ ਘੱਟ ਤਾਂ ਨਹੀਂ ਭਾਈ, 19.5 ਦੀ ਵੇਚੀ ਹੈ, ਦੇ ਪੈਸੇ ਦਿਓ।
ਲਓ ਵੀ 19,500 ਦਾ ਸੌਦਾ ਹੋ ਗਿਆ।
ਹਾਂ, ਆਪਾਂ ਤਾਂ ਖੜਕਾ ਦੜਕਾ ਕਰਕੇ ਠੋਕ ਵਜਾ ਕੇ ਪਸ਼ੂ ਲੈਣੇ ਅਗਲੇ ਦਾ, ਠੋਕ ਵਜਾ ਕੇ ਵਿਕਾਉਂਦੇ ਆ। ਅਸੀਂ ਇੱਕ ਦਿਨ ਦਾ ਖੇਡ ਨਹੀਂ, ਲੰਬਾ ਵਰਤਣਾ ਹੈ।
ਸਹੀ ਬਾਤ। ਇਹ ਬੜਾ ਬੜਾ ਵੀ ਬੜਾ ਵੇ ਭੈਣ ਦਾ।
ਸ਼ੌਗਲ ਮੰਡੀਆਂ ਚੱਲਣਗੀਆਂ, ਜੇ ਦੁਨੀਆ ਲੱਖਾਂ ਸਾਡੇ ਜੁੱਤੀਆਂ ਮਾਰੇ, ਉਹਨਾਂ ਦੀਆਂ ਸਾਨੂੰ ਜੁੱਤੀਆਂ ਨਾ ਸਿਰ ਮੱਥੇ ਨੇ।
ਸਹੀ ਗੱਲ ਆ।
ਅਸੀਂ ਮੰਡੀਆਂ ਚੋਂ ਨਹੀਂ ਭੱਜਦੇ, ਕੰਮ ਕਰਾਂਗੇ ਜੱਚ ਕੇ। ਕਿਉਂ ਜੀ?
ਹਾਂ।
ਆਪਾਂ ਤਾਂ ਬਾਈ ਗੱਲ ਸੁਣਾ ਵੀਡੀਓ।
ਪਬਲਿਕ ਦੀਆਂ ਗਾਲਾਂ ਵੀ ਸਾਨੂੰ ਘਿਓ ਦੀਆਂ ਨਾਲਾਂ ਨੇ।
ਉਹ ਜੋ ਗਾਂ ਬਹੁਤ ਕੱਢਦੇ ਨੇ।
ਨਹੀਂ ਜਾਣੀ, ਅਸੀਂ ਗਾਲ ਨਹੀਂ ਮੋੜ ਕੇ ਦੇਣੀ ਅਗਲੇ ਨੂੰ।
ਛੋਟੇ ਛੋਟੇ ਮਾਰਦੇ ਵਿੱਚ ਬੜੇ ਛੋਟੇ ਮਾਰਦੇ ਨੇ।
ਯਾਰ ਸੋਟੀਆਂ ਕੀ ਸੋਟੇ ਮਾਰੀ ਜਾਣ ਸਾਡੇ, ਅਸੀਂ ਅਗਲੇ ਦੇ ਢਾਂਗਾ ਵੀ ਨਹੀਂ ਮਾਰਨਾ।
ਮਾਰਦੇ ਛੋਟੀਆਂ। ਬੜੀ ਦੁਨੀਆ ਹੋ ਛੋਟੀਆਂ ਮਾਰਦੇ ਨੇ ਬੰਦੇ।
ਥਾਪੀ ਮੈਂ ਤਾਂ ਮਾਰਦਾ ਨਹੀਂ, ਇਹ ਮਾਰੇ ਨਾ ਮਾਰੇ,
ਮਾਰ ਵਿਸਰੀ।
ਕੀ?
ਮੈਂ ਰੱਬ ਤੋਂ
ਕੀ
ਆਪੇ
ਛੋਟਾ
ਨਹੀਂ ਨਾ ਗਰਮੀ ਬਹੁਤ ਮੈਂ ਨਹੀਂ ਮਾਰਾ ਓਏ।
ਹਾਂ ਪੱਟ ਕੋਣਾ
ਮਾਰ ਯਾਰ।
ਆਪੇ ਬਥੇਰਾ ਮਾਰਨੀ ਯਾਰ।
ਉਹ ਢਿੱਲਾ ਹੋ ਥੋੜਾ ਜਿਹਾ।
ਆਪੇ ਬਥੇਰਾ ਮਾਰਿਆ, ਮੈਂ ਨਹੀਂ ਮਾਰਦਾ ਬਈ।
ਬਾਜੇ ਫਿਰ ਅਸਲ ਮੇਰਾ ਚੇਲਾ ਥਾਪੀ ਨਾ ਮਾਰੀ।
ਨਾ ਮੈਂ ਨਹੀਂ ਮਾਰਦਾ ਯਾਰ।
ਥਾਪੀ ਅਗਲਾ ਕਹਿੰਦਾ ਸਾਰੇ ਹੰਕਾਰ ਗਏ।
ਠੀਕ ਆ। ਫਿਰ ਅਸੀਂ ਕਰੈਕਟਰ
ਹੂੰ।
ਰੱਬ ਤੋਂ ਬਾਹਰ ਨਹੀਂ ਆਪਾਂ,
ਸੀਟੀ ਮਾਰ ਤੇ।
ਸਹੀ ਗੱਲ।
ਓਏ ਸੀਟੀ ਮਾਰ, ਇੱਕ ਸੀਟੀ ਹੋ
ਰੱਬ ਆਪਣਾ ਬਾਪ ਹੈ ਸਾਰਿਆਂ ਦਾ।
ਨਾ ਫੱਫੇ
ਗਿਆ।
ਆਪਾਂ ਨਹੀਂ ਥਾਪੀ ਮਾਰਨੀ, ਪਬਲਿਕ ਦੇ
ਪੰਜ ਯਾਰ ਹਾਂ ਦੁਖੀ ਨਾ ਯਾਰ।
ਆ ਲੈ ਸੀਟੀ ਮਾਰਿਆ ਕਰ ਮੈਂ ਲੈ।
ਥੱਲੇ ਨਿਮਕੇ ਰਹਿਣੇ।
ਹਾਂ ਇਹਦੀ ਮਾਰਿਆ ਕਰੂੰਗਾ।
ਸੀਟੀ ਜ਼ਰੂਰ ਮਾਰੋ, ਸੀਟੀ ਬਣੀ ਹੋਈ ਆ।
ਆ
ਇਹ ਆ ਕਿਵੇਂ ਕਰਤਾ ਓਏ?
ਉਹ ਮਾਰਿਆ ਕਰਾ ਕੇ ਸੀਟੀ। ਹਾਂ।
ਆ ਜੇਪੀ ਏ।
ਆਏ ਹਾਏ।
ਲਓ ਜੀ ਬਾਬਾ ਜੀ ਪੈਸੇ।
ਲੈ।
ਸੀਟੀ ਦੀ ਕੋਈ ਗੱਲ ਨਹੀਂ, ਜਾਂ ਬੱਸ ਰੁਕਦੀ ਹੈ ਸੀਟੀ ਉਦੋਂ ਵੀ ਵੱਜਦੀ ਹੈ।
ਆ ਬਾਈ
ਜਦ ਬੱਸ ਚੱਲਦੀ ਹੈ ਉਦੋਂ ਵੀ।
ਵਿੱਚੇ ਲਾ ਕੇ ਦੇ ਦਾਂਗੇ।
ਆ ਬੱਕਰੀ ਉਰੇ ਲਿਆ, ਵੀਡੀਓ ਬਣਾਵਾਂਗੇ ਫੜ ਕੇ। ਆ ਮਿੱਠੂ ਦੇ ਬਾਂਡੇ।
ਯਾਰ ਥਾਪੀ ਮਾਰ।
ਕਾਪੀ ਨੇ ਉਹ ਦੋ ਸੀਟੀਆਂ
ਇਹ ਮੈਂ ਹਟਾਇਆ, ਇਹ ਮੈਂ ਹਟਾਇਆ ਥਾਪੀਆਂ ਮਾਰਨ।
ਪੱਟ ਤੇ
ਹਾਂ ਹਾਂ ਦੇਖ ਬਈ ਗਰਮੀਆਂ
ਲਓ ਬਾਈ,
ਅਰੇ ਦੋ ਸੀਟੀਆਂ ਮਾਰਿਆ ਕਰਾ ਕੇ।
ਬੌਰਾ ਬੜੀ ਭਾਜੀ।
ਆਹ ਬੱਕਰੀ ਆ ਬਾਈ ਜੀ,
ਨਹੀਂ ਬੌਰਾ ਪਿਆ ਬੌਰਾ ਬਈ।
ਰੈੱਡ ਬਲੈਕ ਕਾਲੀ ਜਮਾ, ਤੁਸੀਂ ਦੇਖ ਸਕਦੇ ਹੋ।
ਉਹ ਤੈਨੂੰ ਜਾਣ ਕੇ ਚੰਗਰਾਉਂਦੇ ਨੇ, ਉਹ ਬੋਲਿਆ। ਬਾਈ ਆਹ ਬੱਕਰੀ ਹੈ 19,500 ਦੀ,
19,500 ਰੁਪਏ ਦੀ।
ਆ ਲੈ ਚੱਲੀ ਆ ਭੈਣ ਦਾ।
ਬਾਈ ਨੇ ਲਈ ਹੈ ਗੰਗਾ ਨਗਰ ਵਾਲੇ ਨੇ,
ਅੱਛਾ, ਉਹ ਆਪ ਚੱਲੀਏ ਨਾ।
ਉਹ ਬੰਦ ਕਰੀ ਆ।
ਤੇ ਬਾਈ ਪੈਸੇ ਗਿਣ ਰਹੇ ਹੈ।
ਪਹਿਲਾਂ ਓਏ ਮਾਰਾ ਕਹਿੰਦਾ ਵੀ ਨਾਲੇ ਕਹਿੰਦੇ ਥਾਪੀ ਮਾਰ ਕਹਿੰਦੇ ਗੋਲੀਆਂ ਤਾਂ ਚੜ ਗਈਆਂ ਕਿਵੇਂ
ਬਾਈ ਲਵੇ ਆ ਬਾਂਡੇ ਬੱਕਰੀ।
ਆਹ ਚੜ ਗਈਆਂ, ਖੱਸੀ ਹੋ ਗਿਆ ਮੈਂ ਤਾਂ। ਖੱਸੀ ਐ।
ਤੇ ਫਿਰ ਹੁਣ ਕਰਨਾ ਵੀ ਕੀ ਜੀ ਤਾਂ ਹੁਣ
ਲਓ ਜੀ, ਪੈਸਿਆਂ ਦੀ ਗਿਣਤੀ ਸ਼ੁਰੂ ਹੋਈ ਜਾਂਦੀ ਹੈ।
ਨਾ ਮਰਾ ਮਰਾ ਕਰ ਛੱਡਤੀ ਬਾਕੀ ਰੂੜੇ ਕੀ ਭੇਜਤੀ।
ਹਾਂਜੀ, ਇਹ ਬੱਕਰੀ ਮਾੜੀ ਤਾਂ ਨਹੀਂ ਬਾਈ, ਚੰਗੀ ਹੈ।
ਮੈਂ ਕਿਹਾ ਬਾਗ ਜਾ।
ਆ ਬਾਈ ਮੇਰੇ
ਲੈ ਵੀਡੀਓ ਬਣਵਾ ਲਾ
ਰੂੜੇ ਕੀ ਭੇਜਤੀ।
ਨੌ ਭੇਜੀ ਗਾਂ ਤੋਂ।
ਇੱਕ ਮੇਰਾ ਬੰਦਾ ਰੱਖਿਆ, ਮੈਂ ਤੂੰ ਤੋੜ ਲਿਆ ਕਰ ਭੈਣ ਦਾ ਯਾਰ।
ਲਓ ਜੀ, ਆ ਸਹੀ ਆ ਤੁਹਾਨੂੰ
ਚਲੋ ਔਰ ਇਹਨਾਂ ਪਾਲੀ ਨਹੀਂ ਹਟਦਾ।
ਆਹ ਬੱਕਰੀ ਲਈ ਆ ਬਾਈ ਬਾਈ ਨੇ, ਪੂਰੀ ਵਧੀਆ ਬੱਕਰੀ ਆ ਸਿਰੇ ਦੀ।
ਹਾਂ ਇਹ ਡਾਊਨ ਬੈਂ ਹੋਇਆ।
ਆਪੀ ਬੱਕਰੀ ਚਾਰੀ ਨਾ ਪੈਂਦਾ ਇੰਨੇ ਚੋ ਚੋ ਉਹ ਕੋਈ ਕਹ ਕਹਦਾ
ਪੈਸਿਆਂ ਦੀ ਗਿਣਤੀ ਸ਼ੁਰੂ ਹੋਈ ਜਾਂਦੀ ਆ।
ਉਹਨਾਂ ਨਾਲ ਕਹਾਂ ਦੋ ਜਵਾਕ
ਲੋਕਾਂ ਹੁਣ ਨਿਕਲ ਜਾਂਦੇ ਨੇ।
ਭੈਣ ਦਾ ਕੋਈ ਜਵਾਕ ਹੋ ਗਿਆ ਤੀਜੇ ਹਿੱਸੇ।
ਉਹ ਨਾ ਹੁੰਦਾ ਨੀ, ਹੁਣ ਨਹੀਂ ਹੁੰਦਾ, ਹੁੰਦਾ ਨਹੀਂ।
ਹੈਂ? ਪਤਾ ਹੀ ਨਹੀਂ ਇਹ ਉਹ ਜਿਹਾ ਜੱਬਲ ਜਿਹਾ ਬਣਾ ਦਿੰਦਾ ਹੁੰਦਾ।
ਭੈਣ ਕਰਾ ਦੇ ਉਹ। ਨਹੀਂ ਹੁੰਦਾ, ਉਹ ਹੁੰਦਾ ਨਹੀਂ, ਕੋਈ ਨਹੀਂ।
ਕਹਿੰਦਾ।
ਹੋਰ ਨਾ ਤੇ ਮੁੜ ਕੇ ਕੀ ਅੱਜ ਸਹੀ ਬੰਨਣ ਗਏ ਮੈਂ ਤਾਂ।
ਓਏ ਆ ਓਏ, ਆ ਬੱਕਰਾ ਕਿੰਨੇ ਪੈਸੇ ਦਾ ਓਏ? ਆਹੋ।
45,000 ਮੰਗਦਾ।
ਨਹੀਂ, ਮੈਂ ਨਾ ਆਉਂਦੀ ਯਾਰ।
ਆਹ ਮੱਟੀ ਦਾ।
ਠੀਕ ਹੈ ਜੀ।
45,000
ਹੈਂ?
ਬੱਕਰਾ ਵਧੀਆ।
ਲੱਸਾ ਬਾ ਨਾ।
ਬੱਕਰਾ ਹੈ ਤਾਂ ਮਾੜਾ ਬਣ ਗਿਆ, ਉਹਦਾ ਪਹਿਲਾਂ ਮੰਗ ਕੇ ਲੈ ਗਿਆ।
ਹੋਰ ਕਰਾ ਦੇ, ਮੈਂ ਲਿਖਾਈ ਕਰਾ ਦੀ।
ਲਿਖਾਈ ਕਰਾ, ਲਿਖਾਈ ਕਰਾ ਦੀ।
ਲਿਖਾਈ ਕਰਾ ਦੂੰ ਬੰਦਾ ਰੂਆ।
ਅੱਗੇ ਲਿਖਾਈ ਕਰਾ ਕੇ ਬਈ।
ਬਾਬਾ, ਹੋਰ ਲੈਣੀਆਂ ਨੇ?
ਲਓ ਬਈ, ਸੌਦਾ ਵੀਰੇ ਹੋ ਗਿਆ। ਧੰਨਵਾਦ।
ਅੱਛਾ।
ਚਾਰ ਪੰਜ ਬੰਦੇ ਖੜੇ ਸੀ ਇੱਥੇ ਜਿਹੜੇ ਤੇਰੇ ਫੈਨ ਸੀਗੇ।
ਵੀਡੀਓ ਸ਼ੇਅਰ ਕਰ ਦਿਓ ਭਰਾ ਲਾਜ਼ਮੀ।
ਭਾਈ ਗੱਬਣ ਵਾਲੀ ਪੱਠ ਹੋਵੇ।
ਕਿਦੋਂ?